ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ ਤਾਂ Direct District ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਪਰ ਉਸ ਤੋਂ ਪਹਿਲਾਂ ਇੱਕ ਵੱਡੀ ਖਬਰ ਦੇ ਵੱਲੋਂ ਕਰਾਂਗੇ, ਦਿੱਲੀ ਬਲਾਸਟ ਦਾ ਜ਼ਿਕਰ ਕਰਾਂਗੇ। ਤਾਂ ਦਿੱਲੀ ਬਲਾਸਟ ਦੀ ਨਵੀਂ ਵੀਡੀਓ ਸਾਹਮਣੇ ਆਈ ਹੈ, ਨਵੀਂ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਵੀਡੀਓ ਦੇ ਵਿੱਚ ਆਈ ਟਵੰਟੀ ਕਾਰ ਬਲਾਸਟ ਹੁੰਦੀ ਦਿਖਾਈ ਦੇ ਰਹੀ ਹੈ ਔਰ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ ਕਿ ਕਿਸ ਤਰੀਕੇ ਭੀੜ ਭਾੜ ਵਾਲੀ ਥਾਂ ਤੇ ਉਹ ਗੱਡੀ ਖੜੀ ਹੈ ਔਰ ਟ੍ਰੈਫਿਕ ਜਿਹੜਾ ਹੈ ਉੱਥੇ ਬੇਹੱਦ ਜ਼ਿਆਦਾ ਹੈ, ਕਿਉਂਕਿ ਸਿਗਨਲ ਤੋਂ ਇੱਕ ਗੱਡੀ ਜਿਹੜੀ ਹੈ ਗੁਜ਼ਰਨ ਲੱਗਦੀ ਹੈ, ਪਰ ਜਿਵੇਂ ਹੀ ਉਹ ਅੱਗੇ ਵਧਦੀ ਹੈ ਤਾਂ ਇੱਕਦਮ ਤੋਂ ਇਹ ਬਲਾਸਟ ਹੁੰਦਾ ਹੈ। ਔਰ ਐਕਸਕਲੂਸਿਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਐਕਸਕਲੂਸਿਵ ਤਸਵੀਰ ਜਿਹੜੀ ਹੈ ਇਹ ਸੀਸੀਟੀਵੀ ਸਾਹਮਣੇ ਆਈ ਹੈ ਇਸ ਧਮਾਕੇ ਦੀ, ਕਿਉਂਕਿ ਹੁਣ ਤੱਕ ਇੰਨੀ ਕਲੀਅਰ ਵੀਡੀਓ ਸਾਹਮਣੇ ਨਹੀਂ ਸੀ ਆਈ। ਤਾਂ ਭਾਰੀ ਟ੍ਰੈਫਿਕ ਦੇ ਵਿਚਾਲੇ ਆਈ ਟਵੰਟੀ ਕਾਰ ਜਿਹੜੀ ਹੈ ਬਲਾਸਟ ਹੋ ਜਾਂਦੀ ਹੈ, ਬਹੁਤ ਸਾਰੇ ਲੋਕ ਆਲੇ ਦੁਆਲੇ ਨਜ਼ਰ ਆ ਰਹੇ ਨੇ। ਦੇਖੋ, ਸਾਫ਼ ਤੌਰ ਤੇ ਕੁਝ ਸੈਕਿੰਡਸ ਦੀ ਇਹ ਵੀਡੀਓ ਹੈ, ਪਰ ਇਸ ਨੂੰ ਸਮਝਣ ਦੇ ਲਈ ਇਹ ਕਾਫੀ ਹੈ ਕਿ ਕਿਸ ਤਰੀਕੇ ਦਾ ਇਹ ਬਲਾਸਟ, ਇਹ ਧਮਾਕਾ ਜਿਹੜਾ ਹੈ ਹੋਇਆ ਹੈ, ਕਿਉਂਕਿ ਬਿਲਕੁਲ ਛੇ ਵੱਜ ਕੇ ਪੰਜਾਹ ਮਿੰਟ ਤੇ ਗੱਡੀ ਜਿਵੇਂ ਹੀ ਸਿਗਨਲ ਨੂੰ ਕ੍ਰਾਸ ਕਰਦੀ ਹੈ ਤਾਂ ਉਵੇਂ ਹੀ ਇੱਕਦਮ ਤੋਂ ਵੱਡਾ ਧਮਾਕਾ ਹੁੰਦਾ ਹੈ ਔਰ ਆਲੇ ਦੁਆਲੇ ਗੱਡੀਆਂ ਨੇ, ਅੱਗੇ ਵੀ ਗੱਡੀਆਂ, ਪਿੱਛੇ ਵੀ ਗੱਡੀਆਂ, ਸੱਜੇ ਖੱਬੇ ਦੋਵਾਂ ਪਾਸੇ ਭਾਰੀ ਟ੍ਰੈਫਿਕ ਜਿਹੜੀ ਹੈ ਨਜ਼ਰ ਆ ਰਹੀ ਹੈ। ਤਾਂ ਧਮਾਕੇ ਤੋਂ ਬਾਅਦ ਅੱਗ ਦਾ ਗੁਬਾਰ ਨਜ਼ਰ ਆ ਰਿਹਾ ਹੈ। ਤਾਂ ਆਨੰਦ ਤਿਵਾਰੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। आनंद, ये सीसीटीवी सामने आई है तो साफ तौर पर नजर आ रहा है किस तरीके से धमाका हुआ और क्या कुछ आपके पास जानकारी अभी तक की?
देखिए आ, आ,
The person you are speaking.
ਤਾਂ ਬਿਲਕੁਲ ਆਨੰਦ ਦੇ ਨਾਲ ਜੁੜਾਂਗੇ ਔਰ ਹੋਰ ਜਾਣਕਾਰੀ ਅਸੀਂ ਲਵਾਂਗੇ, ਪਰ ਸੀਸੀਟੀਵੀ ਜਿਹੜੀ ਹੈ ਦਸ ਨਵੰਬਰ ਦੋ ਹਜ਼ਾਰ ਪੱਚੀ ਲਾਲ ਕਿਲੇ ਦੀ ਹੈ ਕਿ ਕਿਸ ਤਰੀਕੇ ਜਦੋਂ ਟ੍ਰੈਫਿਕ ਤੋਂ ਬਿਲਕੁਲ ਇਹ ਗੱਡੀ ਗੁਜ਼ਰਨ ਲੱਗਦੀ ਹੈ ਤਾਂ ਇੱਕਦਮ ਤੋਂ ਇੱਕ ਵੱਡਾ ਧਮਾਕਾ ਜਿਹੜਾ ਹੈ ਉਸ ਦੇ ਵਿੱਚ ਹੁੰਦਾ ਹੈ। ਇਸ ਦੇ ਵਿੱਚ ਵਿਸਫੋਟਕ ਸਮੱਗਰੀ ਸੀ। ਤਾਂ ਆਨੰਦ ਤਿਵਾਰੀ ਨੇ ਸਾਡੇ ਨਾਲ। ਆਨੰਦ, ਅਗਰ ਆਵਾਜ਼ ਆ ਪਾ ਰਹੀ ਹੈ, ਕਿਆ ਕੁਝ ਜਾਣਕਾਰੀ?
देखिए, बिल्कुल ये न्यूज़ एटीन इंडिया पे जो आप एक्सक्लूसिव सीसीटीवी फुटेज देख रहे हैं ये दस तारीख का है। छह बज के पचास मिनट पर जब ये ब्लास्ट हुआ आई ट्वेंटी गाड़ी में, उस दौरान का ये सीसीटीवी फुटेज हम आपको दिखा रहे हैं। सुरक्षा एजेंसियों के लिए फुटेज काफी मायने रखता है। तीन बज के उन्नीस मिनट पर जो मोहम्मद उमर है उसकी गाड़ी जो है वो लाल किले की पार्किंग में खड़ी नजर आ रही है, वो सीसीटीवी फुटेज भी हमने दिखाया। और उसके बाद तीन घंटे तीन मिनट तक वो उसी गाड़ी में बैठा रहा और उसके बाद ठीक छह बज के पचास मिनट पर आप ये ब्लास्ट की तस्वीर देख रहे हैं, जिससे कि एकदम धुएं का गुबार जो है वो नजर आ रहा है। सीसीटीवी की जो इमेजेस है वो ब्लैक हो गई हैं और आसपास जो अफरा तफरी का मंजर है वो आप इस सीसीटीवी फुटेज से अंदाजा लगा सकते हैं कि क्या रहा होगा।
ਹੂੰ ਸੋ ਬਿਲਕੁਲ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਕੇ ਲਈ। ਤਾਂ ਕੁੱਲ ਮਿਲਾ ਕੇ ਸੀਸੀਟੀਵੀ ਜਿਹੜੀ ਹੈ ਸਾਫ਼ ਤੌਰ ਤੇ ਇਸ ਵਿੱਚ ਵੇਖਿਆ ਜਾ ਸਕਦਾ। ਦੇਖੋ, ਸਮਝਦੇ ਹਾਂ ਇਸ ਸੀਸੀਟੀਵੀ ਨੂੰ, ਬਹੁਤ ਹੀ ਕੁਝ ਸੈਕਿੰਡਸ ਦੀ ਇਹ ਵੀਡੀਓ, ਬਹੁਤ ਛੋਟੀ ਇਹ ਵੀਡੀਓ, ਪਰ ਇਸ ਵੀਡੀਓ 'ਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਜਿਵੇਂ ਹੀ ਇਹ ਗੱਡੀ ਜਿਹੜੀ ਹੈ ਉਹ ਅੱਗੇ ਵੱਲ ਨੂੰ ਵਧਦੀ ਹੈ, ਸਿਗਨਲ ਤੇ ਇਹ ਗੱਡੀ ਜਿਹੜੀ ਹੈ ਇਹ ਬਲਾਸਟ ਹੋਈ ਹੈ, ਜੋ ਜਾਣਕਾਰੀ ਹੈ। ਔਰ ਸੁਭਾਵਿਕ ਤੌਰ ਤੇ ਵੇਖਿਆ ਜਾ ਸਕਦਾ ਬਹੁਤ ਜ਼ਿਆਦਾ ਭੀੜ ਭਾੜ ਵਾਲੀ ਥਾਂ ਸੀ, ਕਿਉਂਕਿ ਹੁਣ ਤੱਕ ਜੋ ਖੁਲਾਸੇ ਇਹ ਵੀ ਹੋਏ ਨੇ, ਇੰਤਜ਼ਾਰ ਇਸ ਕਰਕੇ ਹੀ ਢਾਈ ਤੋਂ ਤਿੰਨ ਘੰਟੇ ਉਮਰ ਕਰਦਾ ਰਿਹਾ ਹੈ।
ਕਿ ਉਸ ਦੇ ਵੱਲੋਂ ਜਿਹੜਾ ਹੈ ਇਸ ਸਮੇਂ ਆ ਕੇ ਹੀ ਧਮਾਕਾ ਕੀਤਾ ਜਾਣਾ ਸੀ, ਕਿਉਂਕਿ ਇੰਨੀ ਜ਼ਿਆਦਾ ਭੀੜ ਭਾੜ ਵਾਲੀ ਥਾਂ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕਦੋਂ ਲੋਕ ਇਕੱਠੇ ਹੋਣ, ਕਿਉਂਕਿ ਜਿਹੜੇ ਲੋਕ Delhi ਜਾਂਦੇ ਨੇ ਜਾਂ Delhi ਇੱਥੋਂ ਗੁਜ਼ਰੇ ਨੇ, ਉੱਥੇ ਰਹਿੰਦੇ ਨੇ, ਉਹ ਬਹੁਤ ਹੀ ਜ਼ਿਆਦਾ ਭਲੀਭਾਂਤੀ ਸਮਝਦੇ ਨੇ ਇਸ ਚੀਜ਼ ਨੂੰ ਕਿ ਆਖਿਰਕਾਰ ਕਿਸ ਤਰੀਕੇ ਕਦੋਂ ਇੱਥੇ ਜ਼ਿਆਦਾ ਭੀੜ ਹੁੰਦੀ ਹੈ। ਅਮੂਮਨ ਤੌਰ ਤੇ ਕੋਈ ਵੀ ਸ਼ਹਿਰ, ਕੋਈ ਵੀ ਵੱਡੀ ਸਿਟੀ ਅਗਰ ਅਸੀਂ ਲੈ ਲਈਏ ਤਾਂ ਫਿਰ ਉਸ ਦੇ ਵਿੱਚ ਬਹੁਤ ਜ਼ਿਆਦਾ ਭੀੜ ਜਿਹੜੀ ਹੈ ਉਹ ਸ਼ਾਮ ਵੇਲੇ ਹੀ ਵੇਖੀ ਜਾ ਸਕਦੀ ਹੈ। ਇਹ ਸੀਸੀਟੀਵੀ ਅਸੀਂ ਥੋੜੀ ਜਿਹੀ ਸਮਝਾਂਗੇ। ਐਗਜ਼ੈਕਟ ਜਿਹੜੀ ਹੈ ਇਹ ਰੈੱਡ ਜਿਹੜਾ ਅਸੀਂ ਤੁਹਾਨੂੰ ਐਰੋ ਦਿਖਾ ਰਹੇ ਹਾਂ, ਇਸ ਨੂੰ ਅਸੀਂ ਹਾਈਲਾਈਟ ਇਸ ਕਰਕੇ ਕੀਤਾ, ਉਹ ਗੱਡੀ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਇਹ ਵਾਲੀ ਗੱਡੀ, ਇਸ ਗੱਡੀ ਨੂੰ ਜਿਹੜਾ ਹੈ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਗੱਡੀ ਜਦੋਂ ਹੀ ਸਿਗਨਲ ਅੱਗੇ ਆਉਂਦੀ ਹੈ ਭਾਰੀ ਟ੍ਰੈਫਿਕ ਦੇ ਵਿਚਕਾਰ, ਤਾਂ ਫਿਰ ਇਹ ਗੱਡੀ ਬੇਹੱਦ ਜ਼ਿਆਦਾ ਇੱਕਦਮ ਤੋਂ ਧਮਾਕਾ ਇੰਨਾ ਜ਼ਿਆਦਾ ਹੈ, ਜਿੰਨਾ ਵੀ ਇਹ ਕੈਮਰਾ ਜਿੱਥੋਂ ਤੱਕ ਇਹ ਰੇਂਜ ਲੈ ਸਕਦਾ ਹੈ ਉੱਥੇ ਤੱਕ ਇਹ ਇੱਕਦਮ ਤੋਂ ਧਮਾਕੇ ਦਾ ਧੂੰਆਂ ਜਿਹੜਾ ਹੈ ਉਹ ਦੇਖਿਆ ਜਾ ਸਕਦਾ ਹੈ, ਯਾਨੀ ਕਿ ਇੰਨਾ ਜ਼ਿਆਦਾ ਇਸ ਦੇ ਵਿੱਚ ਵਿਸਫੋਟਕ ਹੋਏਗਾ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਕਿੰਨਾ ਜ਼ਿਆਦਾ ਇਸ ਦੇ ਵਿੱਚ ਵਿਸਫੋਟਕ ਸੀ, ਪਰ ਇਸ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ, ਕਿਉਂਕਿ ਇਹ ਸਾਰਾ ਜ਼ਿਕਰ ਏਰੀਏ ਦਾ ਅਸੀਂ ਜ਼ਿਕਰ ਕਰਦੇ ਹਾਂ, ਇਹ ਵੇਖਿਆ ਜਾ ਸਕਦਾ ਹੈ ਕਿੰਨੀ ਜ਼ਿਆਦਾ ਭੀੜ ਭਾੜ ਵਾਲੀ ਥਾਂ ਹੈ ਔਰ ਇੱਥੇ ਆਲੇ ਦੁਆਲੇ ਸਾਰੀਆਂ ਗੱਡੀਆਂ ਹੀ ਗੱਡੀਆਂ ਨਜ਼ਰ ਆ ਰਹੀਆਂ ਨੇ ਔਰ ਭਾਰੀ ਟ੍ਰੈਫਿਕ ਦੇ ਵਿੱਚੋਂ ਜਿਵੇਂ ਹੀ ਇਸ ਸਿਗਨਲ ਤੋਂ ਅੱਗੇ ਗੱਡੀ ਵਧਦੀ ਹੈ ਤਾਂ ਇੱਕਦਮ ਤੋਂ ਧਮਾਕਾ, ਵੱਡਾ ਬਲਾਸਟ ਜਿਹੜਾ ਹੈ ਉੱਥੇ ਵੇਖਿਆ ਜਾ ਸਕਦਾ ਹੈ ਔਰ ਸਾਰੇ ਹੀ ਏਰੀਏ ਨੂੰ ਇਸਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਹੈ, ਯਾਨੀ ਕਿ ਕੋਈ ਵੀ ਇੱਥੇ ਜਿਹੜੀ ਗੱਡੀ ਹੈ, ਕੋਈ ਵਾਹਨ ਹੈ, ਉਹ ਬਚਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕੈਮਰੇ ਦੀ ਜਿੱਥੋਂ ਤੱਕ ਰੇਂਜ ਹੈ ਉਹ ਸਾਰੀਆਂ ਹੀ ਗੱਡੀਆਂ ਉਸ ਦੇ ਵਿੱਚ ਨਜ਼ਰ ਆ ਰਹੀਆਂ ਨੇ, ਉਸ ਦੀ ਚਪੇਟ ਦੇ ਵਿੱਚ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇਹ ਸੀਸੀਟੀਵੀ ਫੁਟੇਜ ਬੇਹੱਦ ਆਪਣੇ ਆਪ ਦੇ ਵਿੱਚ ਅਹਿਮ ਹੈ ਔਰ ਜਿਸ ਤਰੀਕੇ ਮੇਰੇ ਸਹਿਯੋਗੀ ਵੀ ਜ਼ਿਕਰ ਕਰ ਰਹੇ ਸੀ, ਜਿਹੜੀਆਂ ਏਜੰਸੀਆਂ ਜਾਂਚ ਕਰ ਰਹੀਆਂ ਨੇ ਤਾਂ ਉਹ ਇਸ ਨੂੰ ਮਦਦ ਦੇ ਤੌਰ ਤੇ ਦੇਖਣਗੀਆਂ ਸੁਭਾਵਿਕ ਤੌਰ ਤੇ ਔਰ ਸਾਫ਼ ਤੌਰ ਤੇ ਇਸ ਗੱਡੀ ਨੂੰ ਵੇਖਿਆ ਜਾ ਸਕਦਾ ਹੈ। ਤਾਂ ਜਾਂਚ ਏਜੰਸੀਆਂ ਦੇ ਅੱਗੇ ਕਿਹੜੇ ਵੱਡੇ ਸਵਾਲ ਨੇ? ਇੱਕ ਪਾਸੇ ਸੀਸੀਟੀਵੀ ਹੈ ਤੇ ਦੂਜੇ ਪਾਸੇ ਕਿ ਛੱਬੀ ਗਿਆਰਾਂ ਨੂੰ ਸੀ ਹਮਲੇ ਦਾ ਪਲਾਨ। ਸੁਭਾਵਿਕ ਤੌਰ ਤੇ ਕਿਉਂਕਿ ਜਿਸ ਤਰੀਕੇ ਖੁਲਾਸੇ ਹੋ ਰਹੇ ਨੇ, ਜੋ ਖੁਲਾਸੇ ਕੀਤੇ ਜਾ ਰਹੇ ਨੇ, ਜਿਹੜੇ ਹੋਰ ਮੁਲਜ਼ਮ ਫੜੇ ਨੇ, ਉਹਨਾਂ ਨੇ ਕਿਹਾ ਹੈ ਕਿ ਛੱਬੀ ਜਨਵਰੀ ਨੂੰ ਅਸੀਂ ਆ ਕੇ ਧਮਾਕਾ ਕਰਨਾ ਸੀ ਲਾਲ ਕਿਲੇ ਤੇ। ਦਿੱਲੀ ਬਲਾਸਟ ਦਾ ਮਾਸਟਰਮਾਈਂਡ ਕੌਣ ਹੈ, ਇਹ ਵੱਡਾ ਸਵਾਲ ਹੈ। ਹਾਲਾਂਕਿ ਇਹ ਦਾਅਵਾ ਜਾਂ ਕਹਿ ਲਈਏ ਹੁਣ ਤੱਕ ਜੋ ਜਾਣਕਾਰੀ ਹੈ ਕਿ ਜਿਹੜਾ ਉਮਰ ਮਾਰਿਆ ਗਿਆ ਹੈ, ਤਾਂ ਬਲਾਸਟ ਦੇ ਵਿੱਚ ਵਿਦੇਸ਼ੀ ਤਾਕਤਾਂ ਦਾ ਹੱਥ ਹੈ ਜਾਂ ਫਿਰ ਨਹੀਂ, ਇਹ ਸਵਾਲ ਏਜੰਸੀਆਂ ਦੇ ਸਾਹਮਣੇ ਹੈ। ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ ਕਿਉਂਕਿ ਬਿਲਕੁਲ ਵੀ ਕਿਸੇ ਪੱਧਰ ਤੇ ਬਰਦਾਸ਼ਤ ਨਹੀਂ ਹੋਏਗਾ ਜੇਕਰ ਅਜਿਹਾ ਹੋ ਰਿਹਾ ਹੈ। ਤਾਂ ਅਲ ਫਲਾਹ ਯੂਨੀਵਰਸਿਟੀ ਕਿਵੇਂ ਬਣੀ ਹੈ ਸਾਜ਼ਿਸ਼ ਦਾ ਕੇਂਦਰ, ਕਿਉਂਕਿ ਉੱਥੇ ਕਈ ਦਿਨ ਤੱਕ ਇੱਕ ਗੱਡੀ ਖੜੀ ਰਹੀ ਹੈ ਉਸ ਤੋਂ ਬਾਅਦ, ਔਰ ਜੇਕਰ ਪਾਰਕਿੰਗ ਦੇ ਵਿੱਚ ਇੱਕ ਗੱਡੀ ਖੜੀ ਰਹੀ ਹੈ ਕਿ ਕਿਸੇ ਦਾ ਕੋਈ ਧਿਆਨ ਨਹੀਂ ਗਿਆ, ਬਹੁਤ ਸਵਾਲ ਨੇ। ਇਹਨਾਂ ਵਿਸਫੋਟਕ ਇਕੱਠਾ ਕਰਨ ਦਾ ਮਕਸਦ ਕੀ ਸੀ, ਕਿਉਂਕਿ ਉਨੱਤੀ ਸੌ ਕਿਲੋ ਵਿਸਫੋਟਕ ਇਕੱਠਾ ਕੀਤਾ ਗਿਆ ਫਰੀਦਾਬਾਦ ਦੇ ਵਿੱਚੋਂ ਬਰਾਮਦ ਹੋਇਆ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਕਿਉਂ ਨਹੀਂ ਲੱਗ ਪਾਈ ਏਜੰਸੀਆਂ ਨੂੰ ਇਸ ਸਾਜ਼ਿਸ਼ ਦੀ ਭਣਕ? ਔਰ ਜੇਕਰ ਫਰੀਦਾਬਾਦ ਦੇ ਵਿੱਚੋਂ ਬਰਾਮਦਗੀ ਹੋਈ ਹੈ ਤਾਂ ਕਿਤੇ ਨਾ ਕਿਤੇ ਬੇਸ਼ੱਕ ਇੱਕ ਚੰਗੀ ਕਾਮਯਾਬੀ ਹੈ, ਇੱਕ ਵੱਡੀ ਕਾਮਯਾਬੀ ਹੈ। ਜੇਕਰ ਉਹ ਵਿਸਫੋਟਕ ਨਾ ਫੜਿਆ ਜਾਂਦਾ ਤਾਂ ਫਿਰ ਹੋਰ ਬਹੁਤ ਸਾਰੇ ਸਵਾਲ ਨੇ ਕਿ ਆਖਰਕਾਰ ਕਿੱਥੇ ਕਿੱਥੇ ਜਾ ਕੇ ਔਰ ਕਦੋਂ ਕਦੋਂ ਇਹ ਧਮਾਕਾ ਹੋਣਾ ਸੀ।
ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਨੇ। ਤਾਂ ਦਿੱਲੀ ਬਲਾਸਟ ਅੱਤਵਾਦੀ, ਪੰਜ ਅੱਤਵਾਦੀ ਡਾਕਟਰ ਕਾਬੂ ਕੀਤੇ ਗਏ ਨੇ। ਡਾਕਟਰ ਆਦਿਲ ਅਹਿਮਦ ਦਾ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਸ਼ੁਰੂਆਤ ਆਦਿਲ ਅਹਿਮਦ ਤੋਂ ਕਰਾਂਗੇ। ਹਾਲਾਂਕਿ ਸ਼ਾਹੀਨ ਸ਼ਾਹਿਦ ਦਾ ਅਸੀਂ ਜ਼ਿਕਰ ਕਰ ਰਹੇ ਹਾਂ ਲਗਾਤਾਰ, ਇੱਕ ਮਹਿਲਾ ਵੀ ਇਸ ਦੇ ਵਿੱਚ ਹੈ, ਡਾਕਟਰ ਸੱਜਾਦ ਅਹਿਮਦ ਨੇ, ਇਹ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦਾ ਦੋ ਦਿਨ ਪਹਿਲਾਂ ਵਿਆਹ ਹੋਇਆ ਸੀ। ਪਰ ਸ਼ੁਰੂਆਤ ਡਾਕਟਰ ਆਦਿਲ ਅਹਿਮਦ ਤੋਂ ਕਰਦੇ ਹਾਂ। ਸਹਾਰਨਪੁਰ ਤੋਂ ਗ੍ਰਿਫਤਾਰੀ ਹੋਏ ਡਾਕਟਰ ਮੁਜ਼ਮਿਲ ਸ਼ਕੀਲ ਫਰੀਦਾਬਾਦ ਤੋਂ ਗ੍ਰਿਫਤਾਰੀ ਹੋਏ, ਜਿਸ ਤੋਂ ਬਹੁਤ ਵੱਡੇ ਖੁਲਾਸੇ ਹੋ ਰਹੇ ਨੇ। ਔਰ ਡਾਕਟਰ ਉਮਰ ਦਾ ਜ਼ਿਕਰ ਕੀਤਾ ਜਾਵੇ, ਇਹ ਦਾਅਵਾ ਹੈ, ਇਹ ਹੁਣ ਤੱਕ ਜਾਂਚ ਸਾਹਮਣੇ ਆਇਆ ਹੈ ਕਿ ਡਾਕਟਰ ਉਮਰ ਮਾਰਿਆ ਗਿਆ ਹੈ, ਜੋ ਗੱਡੀ ਦੇ ਵਿੱਚ ਮੌਜੂਦ ਸੀ। ਡਾਕਟਰ ਸ਼ਾਹੀਨ ਦਾ ਜ਼ਿਕਰ ਕਰ ਰਹੇ ਹਾਂ, ਉਹ ਵੀ ਲਗਾਤਾਰ ਪੂਰੀ ਇਹ ਅਸੀਂ ਪੰਜ ਡਾਕਟਰਾਂ ਦਾ ਜ਼ਿਕਰ ਕਰ ਰਹੇ ਹਾਂ। ਇਸ ਕਰਕੇ ਸਵਾਲ ਨੇ ਕਿ ਡਾਕਟਰ ਹੀ ਕਿਉਂ ਇਸ ਤਰੀਕੇ ਇਹ ਕੰਮ ਕਰ ਰਹੇ ਸੀ ਜਾਂ ਫਿਰ ਇਸ ਸਾਜ਼ਿਸ਼ ਦਾ ਵੱਡਾ ਹਿੱਸਾ ਸੀ। ਡਾਕਟਰ ਸੱਜਾਦ ਅਹਿਮਦ ਪੁਲਵਾਮਾ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਦੋ ਦਿਨ ਪਹਿਲਾਂ ਹੀ ਇਸ ਦਾ ਵਿਆਹ ਹੋਇਆ ਸੀ। ਤਾਂ ਇਹ ਪੰਜ ਚਿਹਰਿਆਂ ਦਾ ਅਸੀਂ ਤੁਹਾਡੇ ਅੱਗੇ ਜ਼ਿਕਰ ਕੀਤਾ ਹੈ, ਜੋ ਹੁਣ ਤੱਕ ਜਾਂਚ ਦੇ ਵਿੱਚ ਜਿਹੜੇ ਨੇ ਉਹ ਗ੍ਰਿਫਤਾਰ ਹੋਏ ਨੇ, ਇੱਕ ਇਹਨਾਂ ਚੋਂ ਮਾਰਿਆ ਗਿਆ ਹੈ। ਤਾਂ ਪੀਯੂ ਸੈਨੇਟ ਚੋਣ ਵਿਵਾਦ ਦੇ ਵਿਚਾਲੇ ਵੱਡੀ ਮੀਟਿੰਗ ਹੋ ਰਹੀ ਹੈ। ਦੱਸਦੇ ਕਿ ਥੋੜੀ ਦੇਰ ਦੇ ਵਿੱਚ ਵੀਸੀ ਅਤੇ ਯੂਨੀਵਰਸਿਟੀ ਬਚਾਓ ਮੋਰਚੇ ਦੇ ਮੈਂਬਰਾਂ ਦੇ ਵਿਚਾਲੇ ਮੀਟਿੰਗ ਹੈ। ਤਾਂ ਅਗਲੇ ਸਾਲ ਚੋਣਾਂ ਕਰਵਾਉਣ ਦੇ ਪ੍ਰਸਤਾਵ ਤੇ ਗੱਲਬਾਤ ਹੋਏਗੀ। ਤਾਂ ਦੱਸਦੇ ਕਿ ਬੀਤੇ ਦਿਨੀ ਵੀਸੀ ਨੇ ਉਪ ਰਾਸ਼ਟਰਪਤੀ ਨੂੰ ਪ੍ਰਪੋਜ਼ਲ ਭੇਜਿਆ ਸੀ ਸੈਨੇਟ ਚੋਣਾਂ ਕਰਵਾਉਣ ਨੂੰ ਲੈ ਕੇ। ਦੱਸਦੇ ਕਿ ਪ੍ਰਸਤਾਵ ਭੇਜਿਆ ਗਿਆ ਸੀ। ਸੈਨੇਟ ਚੋਣਾਂ ਦੀਆਂ ਤਰੀਕਾਂ ਦੇ ਐਲਾਨ ਦੀ ਮੰਗ ਕਰ ਰਹੇ ਨੇ ਵਿਦਿਆਰਥੀ ਔਰ ਲਗਾਤਾਰ ਇਹ ਮੰਗ ਵਧਦੀ ਜਾ ਰਹੀ ਹੈ। ਕਹਿ ਲਈਏ ਕਿ ਇਸ ਨੂੰ ਲੈ ਕੇ ਪੁਰਜ਼ੋਰ ਆਵਾਜ਼ ਉੱਠਦੀ ਜਾ ਰਹੀ ਹੈ। ਵੱਡਾ ਇਕੱਠ ਕਿਸ ਤਰੀਕੇ ਹੋਇਆ, ਇਹ ਵੀ ਸਭ ਨੇ ਵੇਖਿਆ। ਦਸ ਤਰੀਕ ਨੂੰ ਕਿਸ ਤਰੀਕੇ ਪ੍ਰਦਰਸ਼ਨ ਹੋਇਆ ਔਰ ਪੰਜਾਬ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿਸਾਨ ਆਗੂਆਂ ਦੇ ਨਾਲ ਨਾਲ ਹੋਰ ਵਿਦਿਆਰਥੀ, ਹੋਰ ਕਿੱਤੇ ਨਾਲ ਸੰਬੰਧਿਤ ਲੋਕ ਜਿਹੜੇ ਨੇ ਉਹ ਪਹੁੰਚੇ ਔਰ ਉਹ ਪ੍ਰਦਰਸ਼ਨ ਦਾ ਹਿੱਸਾ ਬਣੇ। ਤਾਂ ਸੈਨੇਟ ਚੋਣ ਵਿਵਾਦ ਤੇ ਟੇਬਲ ਟਾਕ ਨੂੰ ਲੈ ਕੇ ਖਬਰ ਹੈ, ਤਰੀਕਾਂ ਦੀ ਮੰਗ ਕਰ ਰਹੇ ਨੇ ਵਿਦਿਆਰਥੀ ਔਰ ਵੱਡੀ ਮੀਟਿੰਗ ਜਿਹੜੀ ਆ ਹੋਣ ਜਾ ਰਹੀ ਹੈ। ਵੀਸੀ ਤੇ ਮੋਰਚੇ ਦੇ ਮੈਂਬਰ ਜਿਹੜੇ ਨੇ ਮੀਟਿੰਗ ਕਰਨਗੇ। ਹਾਲਾਂਕਿ ਵੀਸੀ ਦੇ ਵੱਲੋਂ ਧਿਆਨ ਨਹੀਂ ਦਿੱਤਾ ਗਿਆ, ਲਗਾਤਾਰ ਇਲਜ਼ਾਮ ਵਿਦਿਆਰਥੀ ਲਗਾ ਰਹੇ ਨੇ। ਤਾਂ ਇਸੇ ਵਿਚਕਾਰ ਸਿੱਧਾ ਚੱਲਦੇ ਹਾਂ, ਮਨੋਜ ਰਾਠੀ ਮੇਰੇ ਸਹਿਯੋਗੀ ਇਸ ਵੇਲੇ ਸਾਡੇ ਨਾਲ ਲਾਈਵ ਮੌਜੂਦ ਨੇ। ਮਨੋਜ, ਇਸ ਵੇਲੇ ਦੀ ਕੀ ਤਸਵੀਰ ਹੈ ਯੂਨੀਵਰਸਿਟੀ ਦੀ ਔਰ ਦਸ ਤਰੀਕ ਨੂੰ ਵੱਡਾ ਇਕੱਠ ਹੋਇਆ, ਅਜੇ ਵੀ ਲਗਾਤਾਰ ਪ੍ਰਦਰਸ਼ਨ ਚੱਲ ਰਿਹਾ ਹੈ?
ਦੇਖੋ ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਜਿਸ ਤਰ੍ਹਾਂ ਦਾ ਵਿਵਾਦ ਹੋਇਆ ਯੂਨੀਵਰਸਿਟੀ ਦੇ ਵਿੱਚ, ਕਿਸ ਤਰ੍ਹਾਂ ਦੀ ਚੀਜ਼ਾਂ ਦੇਖਣ ਨੂੰ ਮਿਲੀ, ਲੇਕਿਨ ਅੱਜ ਇੱਕ ਅਹਿਮ ਮੀਟਿੰਗ ਹੋਣ ਵਾਲੀ ਹੈ। ਕੁਝ ਹੀ ਮਿੰਟਾਂ ਦੇ ਵਿੱਚ ਅੱਜ ਇੱਕ ਅਹਿਮ ਮੀਟਿੰਗ ਹੋਣ ਵਾਲੀ ਹੈ। ਜਿਹੜੇ ਵਾਈਸ ਚਾਂਸਲਰ ਨੇ ਤੇ ਜਿਹੜੇ ਸਟੂਡੈਂਟਸ ਨੇ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਦੇ ਵਿਚਾਲੇ ਅੱਜ ਇੱਕ ਮੀਟਿੰਗ ਹੋਣ ਵਾਲੀ ਹੈ, ਕਿਉਂਕਿ ਦੇਖੋ ਮੀਟਿੰਗ ਇਸ ਕਰਕੇ ਵੀ ਅਹਿਮ ਹੋ ਜਾਂਦੀ ਹੈ ਕਿ ਜਿਹਦੇ ਵਿੱਚ ਆਪਣੀ ਮੰਗਾਂ ਨੂੰ ਲੈ ਕੇ ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈਗੀ ਹੈ ਰੱਖੀ ਜਾ ਰਹੀਆਂ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਪ੍ਰੈਜ਼ੈਂਟ ਕੀਤਾ ਜਾ ਰਿਹਾ, ਉਹਨਾਂ ਦੀ ਜਿਹੜੀ ਡਿਮਾਂਡਸ ਹੈ ਉਹ ਮੰਗੀ ਜਾਣਗੀਆਂ, ਨਹੀਂ ਜਾਣਗੀਆਂ। ਸਾਡੇ ਨਾਲ ਸਟੂਡੈਂਟਸ ਵੀ ਜੁੜੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਦੇਖੋ ਹੁਣ ਲਗਾਤਾਰ ਜਿਹੜਾ ਵੀ ਵਿਵਾਦ ਹੋਇਆ। ਭਾਜੀ, ਅੱਜ ਮੀਟਿੰਗ ਹੋਣ ਜਾ ਰਹੀ ਹੈ, ਤੁਸੀਂ ਮੀਟਿੰਗ 'ਚ ਹੁਣ ਜਾਓਗੇ, ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਇਹੀ ਹੈ ਕਿ ਪਹਿਲਾਂ ਵੀ ਮੀਟਿੰਗ ਦੀ ਗੱਲਬਾਤ ਕੀਤੀ ਗਈ ਸੀ, ਲੇਕਿਨ ਅੱਜ ਜਿਹੜੀ ਮੀਟਿੰਗ ਹੋਣ ਵਾਲੀ ਹੈ ਉਹ ਕਾਫੀ ਅਹਿਮ ਹੈ ਤੁਹਾਡੇ ਨਾਲ।
ਹਾਂਜੀ ਹਾਂਜੀ ਬਿਲਕੁਲ, ਇਹ ਮੀਟਿੰਗ ਅਹਿਮ ਤਾਂ ਹੈ ਕਿਉਂਕਿ ਦਸ ਤਰੀਕ ਤੋਂ ਬਾਅਦ ਪਹਿਲੀ ਵਾਰ ਮੈਨੂੰ ਲੱਗਦਾ ਪਿਛਲੇ ਡੇਢ ਸਾਲ 'ਚ ਵਾਈਸ ਚਾਂਸਲਰ ਨੇ ਕੋਈ ਮੀਟਿੰਗ ਨਹੀਂ ਸੱਦਿਆ ਸਟੂਡੈਂਟ ਨੂੰ। ਤੇ ਮਤਲਬ ਪਹਿਲਾਂ ਵੀ ਅਸੀਂ ਕਿੰਨੇ ਧਰਨੇ ਕਰ ਲਏ, ਪੰਜ ਘੰਟੇ ਅਸੀਂ ਸੈਨੇਟ ਦੇ ਇਸ਼ੂ ਨੂੰ ਲੈ ਕੇ ਵਾਈਸ ਚਾਂਸਲਰ ਦੇ ਘਰ ਮੂਹਰੇ ਬੈਠੇ ਰਹੇ, ਪਰ ਉਹਨਾਂ ਦਾ ਰਵੱਈਆ ਜਿਹੜਾ ਸੀਗਾ, ਉਹਨਾਂ ਨੂੰ ਲੱਗਦਾ ਸੀਗਾ ਕਿ ਮਤਲਬ ਉਹਨਾਂ ਨੇ ਜੋ ਮੀਡੀਆ ਨੂੰ ਬਿਆਨ ਦਿੱਤੇ ਕਿ ਸਟੂਡੈਂਟ ਤਾਂ ਇੱਥੇ ਫੇਮ ਲੈਣ ਲਈ ਬੈਠੇ ਨੇ, ਪਬਲਿਸਿਟੀ ਲੈਣ ਲਈ ਬੈਠੇ ਨੇ, ਇਹਨਾਂ ਨੂੰ ਕੁਝ ਨਹੀਂ ਪਤਾ ਹੈਗਾ। ਪਰ ਜਦੋਂ ਦਸ ਤਰੀਕ ਦਾ ਇਕੱਠ ਹੁੰਦਾਗਾ, ਇੱਕ ਇਤਿਹਾਸਿਕ ਇਕੱਠ ਸੀਗਾ ਯੂਨੀਵਰਸਿਟੀ ਦੇ ਵਿੱਚ, ਐਡਾ ਵੱਡਾ ਇਕੱਠ ਹੋਇਆ, ਇੱਕ ਵੀ ਇਨਸੀਡੈਂਟ ਵਾਇਲੈਂਸ ਦਾ ਨਹੀਂ ਹੋਇਆ, ਬਹੁਤ ਪੀਸਫੁਲ ਇਕੱਠ ਹੋਇਆ, ਠੀਕ ਹੈ। ਤਾਂ ਉਸ ਤੋਂ ਬਾਅਦ ਵਾਈਸ ਚਾਂਸਲਰ ਨੂੰ ਇਹ ਗੱਲ ਸਮਝ ਆ ਗਈ ਕਿ ਮਾਮਲਾ ਹੁਣ ਸਟੂਡੈਂਟਾਂ ਤੱਕ ਨਹੀਂ ਰਿਹਾ, ਇਹ ਗੱਲਾਂ ਅੱਗੇ ਵਧ ਗਈਆਂ ਨੇ।
ਤੇ ਅਸੀਂ ਦੇਖ ਹੀ ਰਹੇ ਨਾਲ ਦੇ ਨਾਲ ਤਸਵੀਰਾਂ ਵੀ, ਤੁਸੀਂ ਪੂਰਾ ਖਾਣਾ ਪੀਣਾ, ਚਾਹ ਪਾਣੀ ਸਾਰੀ ਇੱਥੇ ਬਣਦੀ ਨਜ਼ਰ ਆ ਰਹੀ ਹੈ।
ਦੇਖੋ ਜੀ, ਇਹ ਤਾਂ ਮਤਲਬ ਸਾਡੇ ਕਲਚਰ ਦਾ ਹਿੱਸਾ ਨੇ। ਸਾਨੂੰ ਕਿਸਾਨੀ ਅੰਦੋਲਨ ਨੇ ਇਹ ਗੱਲ ਸਿਖਾਈ ਹੈ ਕਿ ਜੇ ਧਰਨੇ ਲਾਉਣੇ ਆ ਤਾਂ ਭੁੱਖੇ ਢਿੱਡ ਨਹੀਂ ਲਾਏ ਜਾ ਸਕਦੇ, ਠੀਕ ਹੈ। ਭਰੇ ਪੇਟ ਹੀ ਤੁਸੀਂ ਆਪਦੇ ਦਿਮਾਗ ਨਾਲ ਚੰਗੀ ਤਰ੍ਹਾਂ ਸੋਚ ਸਕਦੇ।
ਮੁੱਖ ਡਿਮਾਂਡਸ ਕਿਸ ਤਰ੍ਹਾਂ ਦੀ ਇੱਕ ਰਣਨੀਤੀ ਤਿਆਰ ਕੀਤੀ ਹੈ ਮੀਟਿੰਗ ਤੋਂ ਪਹਿਲਾਂ ਤੁਸੀਂ?
ਤਿੰਨ ਚਾਰ ਡਿਮਾਂਡ ਨੇ ਇਹਨੇ ਪਹਿਲਾਂ ਵਾਈਸ ਚਾਂਸਲਰ ਨਾਲ ਸਾਡੀਆਂ ਨੇ।
ਠੀਕ ਹੈ,
ਪਹਿਲੀ ਹੈਗੀ ਕਿ ਪਿਛਲੇ ਡੇਢ ਸਾਲ ਦੇ ਵਿੱਚ ਜਿਹੜੇ ਤੁਸੀਂ ਫੈਸਲੇ ਲਏ ਆ ਬਿਨਾਂ ਸੈਨੇਟ ਤੋਂ, ਠੀਕ ਹੈ, ਉਹ ਅਗਲੀ ਜਿਹੜੀ ਸੈਨੇਟ ਆਊਗੀ ਉਹਨੂੰ ਰਿਵਿਊ ਕਰੂਗੀ, ਜੇ ਉਹ ਸਹੀ ਹੋਣਗੇ ਚੱਲਣਗੇ, ਨਹੀਂ ਰੱਦ ਹੋਣਗੇ।
ਠੀਕ ਹੈ, ਠੀਕ ਹੈ।
ਜਿੰਨਾ ਚਿਰ ਸੈਨੇਟ ਦੇ ਇਲੈਕਸ਼ਨ ਨਹੀਂ ਹੁੰਦੇ, ਕਿਉਂਕਿ ਸੱਤ ਅੱਠ ਮਹੀਨੇ ਸੈਨੇਟ ਦੇ ਇਲੈਕਸ਼ਨ ਹੋਣ ਚ ਲੱਗ ਲੱਗਦਾ ਉਹ।
ਦੇਖੋ ਟਾਈਮ ਲੱਗਦਾ ਹੈ, ਉਹ ਤਾਂ ਉਹ ਉਹ ਦੀ ਗੱਲ ਹੈ, ਚੁੱਪ ਗੱਲ।
ਦੇਖੋ ਜਿਹੜੀ ਜਿਹੜੀ ਗੱਲ ਰੈਸ਼ਨਲੀ ਫੈਕਚੁਅਲੀ ਸਹੀ ਆ ਅਸੀਂ ਮੰਨਦੇ ਹਾਂ ਨਾ, ਸਾਨੂੰ ਪਤਾ ਸੱਤ ਅੱਠ ਮਹੀਨੇ ਲੱਗ ਜਾਣਗੇ ਸੈਨੇਟ ਦੇ ਇਲੈਕਸ਼ਨ ਹੋਣ ਦੇ ਵਿੱਚ, ਉਹਨਾਂ ਟਾਈਮ ਕੋਈ ਨਵਾਂ ਫੈਸਲਾ ਨਹੀਂ ਲਿਆ ਜਾਊਗਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਸ ਉਸ ਟਾਈਮ ਦੇ ਵਿੱਚ ਕੋਈ ਨਵਾਂ ਫੈਸਲਾ ਜਿਹੜਾ ਨਹੀਂ ਲਿੱਤਾ ਜਾਏਗਾ।
ਹਾਂ ਹਾਂ ਹਾਂ।
ਠੀਕ ਹੈ।
ਇੱਕ ਸਾਡਾ ਵਾਈਸ ਚਾਂਸਲਰ ਨੂੰ ਅਸੀਂ ਜਿਹੜਾ ਅਸੀਂ ਵਾਰਨਿੰਗ ਦੇਵਾਂਗੇ, ਅਥਾਰਟੀ ਨੂੰ ਤੁਹਾਡੇ ਰਾਹੀਂ ਵਾਰਨਿੰਗ ਦਿੰਦੇ ਆ ਕਿ ਮੰਨ ਲਓ ਸ਼ਡਿਊਲ ਲੇਟ ਹੁੰਦਾਗਾ ਤਾਂ ਇਹ ਨਾ ਸਮਝੋ ਯੂਨੀਵਰਸਿਟੀ ਚੱਲ ਪਊ, ਯੂਨੀਵਰਸਿਟੀ 'ਚ ਪੇਪਰ ਹੋਣ ਵਾਲੇ ਨੇ।
ਹੂੰ ਉੱਨੀ ਤਰੀਕ ਤੋਂ ਪੇਪਰ ਹੈ, ਉੱਨੀ।
ਉਹਨੇ ਮੇਰੇ ਮੈਂ ਲਾਅ ਦਾ ਸਟੂਡੈਂਟ ਆ, ਠੀਕ ਹੈ, ਮੇਰੇ ਪੇਪਰ ਹੈ, ਪੇਪਰ ਨਹੀਂ ਅਸੀਂ ਹੋਣ ਦਿੰਦੇ ਜੇ ਸ਼ਡਿਊਲ ਨਾ ਆਇਆ, ਜੇ ਵਾਈਸ ਪ੍ਰੈਜ਼ੀਡੈਂਟ ਨੇ ਸਾਈਨ ਕਰਕੇ ਨਾ ਭੇਜੇ।
ਅੱਛਾ, ਤੁਹਾਡੇ ਵੀ ਹੈਗੇ, ਠੀਕ ਹੈ। ਯਾਨੀ ਕਿਸੇ ਤਰ੍ਹਾਂ ਦੀ ਰਣਨੀਤੀ ਨਹੀਂ ਬਣੀ ਤਾਂ ਫਿਰ
ਬਿਲਕੁਲ ਐਡਮ ਬਲੌਕ ਨਹੀਂ ਚੱਲਣ ਦਿੰਦੇ। ਜੇ ਇਹਨਾਂ ਨੂੰ ਐਂ ਲੱਗਦਾ ਨਾ ਕਿ ਹਜੇ ਵੀ ਅਸੀਂ ਯੂਨੀਵਰਸਿਟੀ ਚਲਾਈ ਜਾਵਾਂਗੇ, ਐ ਨਹੀਂ ਅਸੀਂ ਚੱਲਣ ਦਿੰਦੇ।
ਠੀਕ ਹੈ,
ਤੇ ਜਿਹੜੇ ਸਟੂਡੈਂਟਾਂ ਦੇ ਪਰਚੇ ਕਰੇ ਸੀ ਇਹਨਾਂ ਨੇ, ਚੌਦਾਂ ਸਟੂਡੈਂਟਾਂ ਦੇ ਪਰਚੇ ਕਰੇ ਸੀ, ਉਹ ਵਾਪਸ ਲੈਣੇ ਪੈਣਗੇ ਇਹਨਾਂ ਨੂੰ ਹੁਣ, ਠੀਕ ਹੈ। ਜਿਹੜੇ ਇੱਕ ਇਹਨਾਂ ਨੇ ਕਮੇਟੀ ਬਣਾ ਰੱਖੀ ਹੈ, ਕਮੇਟੀ ਬਣਾ ਰੱਖੀ ਹੈ ਕਿ ਕਿਹੜੇ ਬੁਲਾਰੇ ਆ ਸਕਦੇ ਆ, ਕੌਣ ਬੋਲ ਸਕਦਾ ਯੂਨੀਵਰਸਿਟੀ ਦੇ ਵਿੱਚ। ਸੰਘ ਦੇ ਬੁਲਾਰੇ ਸ਼ਰੇਆਮ ਬੋਲਦੇ ਆ। ਜਦੋਂ ਅਸੀਂ ਕੋਈ ਆਪਦੇ ਉੱਥੋਂ ਪੰਜਾਬ ਤੋਂ ਸੱਦਦੇ ਆ, ਕੋਈ ਸਿੱਖ ਜਥੇਬੰਦੀਆਂ ਸੱਦਦੇ ਆ, ਕੋਈ ਐਕਟਿਵਿਸਟ ਸੱਦਦੇ ਆ, ਕੋਈ ਕਿਸਾਨੀ ਅੰਦੋਲਨ ਨਾਲ ਜੁੜੇ ਹੋਏ ਲੋਕ ਸੱਦਦੇ ਆ, ਉਹਨਾਂ ਨੂੰ ਇਹ ਕੰਟਰੋਵਰਸ਼ੀਅਲ ਕਹਿ ਦਿੰਦੇ ਆ। ਉਹ ਕਮੇਟੀ ਅੱਜ ਰੱਦ ਕਰਾਵਾਂਗੇ ਇਹਨਾਂ ਤੋਂ, ਠੀਕ ਹੈ।
ਠੀਕ ਹੈ।
ਤਾਂ ਇਹ ਚਾਰ ਪੰਜ ਡਿਮਾਂਡਾਂ।
ਦੇਖੋ ਲਾਅ ਐਂਡ ਆਰਡਰ ਵੀ ਖਰਾਬ ਨਾ ਹੋਵੇ ਯੂਨੀਵਰਸਿਟੀ ਦਾ, ਉਸ ਨੂੰ ਵੀ ਧਿਆਨ ਰੱਖਣਾ ਹੋਵੇ ਤੇ ਸਟੂਡੈਂਟਸ ਦਾ ਵੀ ਧਿਆਨ ਰੱਖਣਾ, ਆਪਣੀ ਤੁਹਾਡੀ ਡਿਮਾਂਡਸ ਨੂੰ ਲੈ ਕੇ ਵੀ ਜਿਹੜੀ ਜੈਨੂਇਨ ਡਿਮਾਂਡਸ ਹੈ।
ਦੇਖੋ ਜੀ, ਲਾਅ ਐਂਡ ਆਰਡਰ ਦੀ ਬਹੁਤ ਕਲੀਅਰ ਗੱਲ ਆ। ਜਦੋਂ ਸਟੂਡੈਂਟਾਂ ਨੇ ਕਦੇ ਪ੍ਰੋਟੈਸਟ ਕੀਤਾ, ਹੁਣ ਮੈਂ ਯੂਨੀਵਰਸਿਟੀ ਦਾ ਸਭ ਤੋਂ ਵੱਡਾ ਪ੍ਰੋਟੈਸਟ ਕਿਹੜਾ ਸੀ? ਦਸ ਤਰੀਕ ਵਾਲਾ ਸੀ, ਠੀਕ ਹੈ।
ਠੀਕ ਹੈ।
ਐਡਾ ਇਤਿਹਾਸਿਕ ਇਕੱਠ ਹੋਇਆ, ਸਿਰਫ ਗੇਟ ਖੋਲੇ ਗਏ ਧੱਕੇ ਨਾਲ ਕਿਉਂਕਿ ਉਹ ਬੰਦ ਸੀਗੇ। ਐਦੂ ਬਿਨਾਂ ਮੈਨੂੰ ਇੱਕ ਵੀ ਇਨਸੀਡੈਂਟ ਨਹੀਂ ਇਹੋ ਜਿਹਾ ਹੈਗਾ ਜਿਹੜਾ ਵਾਇਲੈਂਸ ਹੋਈ ਹੋਵੇ। ਦਸ ਹਜ਼ਾਰ ਬੰਦਾ ਯੂਨੀਵਰਸਿਟੀ ਦੇ ਵਿੱਚ ਐਂਟਰ ਹੋਇਆ ਹੋਵੇ, ਠੀਕ ਹੈ, ਹਜ਼ਾਰਾਂ ਦੀ ਗਿਣਤੀ 'ਚ ਬੰਦੇ ਆਏ ਜਾਏ ਆਏ ਜਾਏ ਆਏ ਹੋਣ, ਕਾਫੀ ਸੰਖਿਆ 'ਚ ਆਏ ਹਨਾ।
ਕਾਫੀ ਸੰਖਿਆ 'ਚ ਹੈ।
ਮੈਨੂੰ ਇੱਕ ਵੀ ਇਨਸੀਡੈਂਟ ਇਹੋ ਜਿਹਾ ਮੈਨੂੰ ਦਿਖਾ ਦਿਓ ਜਾਂ ਕੋਈ ਦੱਸ ਦੇ ਵੀ ਯਾਰ ਇੱਥੇ ਭੰਨ ਤੋੜ ਹੋ ਗਈ, ਕਿਉਂਕਿ ਪੰਜਾਬ ਦੇ
ਦੇਖੋ, ਅੱਗੇ ਇਹ ਚੀਜ਼ਾਂ ਨਾ ਹੋਣ, ਲਾਅ ਐਂਡ ਆਰਡਰ ਖਰਾਬ ਨਾ ਹੋ, ਬੜੀ ਸ਼ਾਂਤੀਮਈ ਤਰੀਕੇ ਨਾਲ ਗੱਲਬਾਤ ਹੋਣ ਜਾਂ ਅੱਗੇ ਗੱਲਬਾਤ ਜਿਹੜੀ ਹੈਗੀ ਕਿਸ ਤਰ੍ਹਾਂ ਬਣਦੀ ਹੈ, ਉਹ ਵੀ ਜ਼ਰੂਰ ਧਿਆਨ ਰੱਖਣਾ ਹੋ।
ਬਿਲਕੁਲ ਬਿਲਕੁਲ। ਦੇਖੋ, ਅਸੀਂ ਆਰਗੇਨਾਈਜੇਸ਼ਨਾਂ ਜਿਹਨੇ ਸਾਰੇ ਲੀਡਰ ਨੇ ਉਹ ਬਹੁਤ ਸਿੰਸੀਅਰ ਨੇ ਇਸ ਗੱਲ ਨੂੰ ਲੈ ਕੇ। ਅਸੀਂ ਯੂਨੀਵਰਸਿਟੀ ਕੋਈ ਹੁੱਲੜਬਾਜ਼ੀ ਨਹੀਂ ਚਾਹੁੰਦੇ, ਠੀਕ ਹੈ। ਅਸੀਂ ਕੱਲ ਵੀ ਚੀਜ਼ਾਂ ਕੰਟਰੋਲ, ਦਸ ਤਰੀਕ ਨੂੰ ਚੀਜ਼ਾਂ ਪੂਰੀਆਂ ਕੰਟਰੋਲ 'ਚ ਰੱਖਣ ਦੀ ਕੋਸ਼ਿਸ਼ ਕਰੀ ਹਨਾ, ਕੋਈ ਤਾਂ ਹੀ ਕਰਕੇ ਉਹ ਸਾਰਾ ਬਹੁਤ ਪੀਸਫੁਲੀ ਪ੍ਰੋਟੈਸਟ ਨਿਬੜ ਗਿਆ, ਠੀਕ ਹੈ। ਤਾਂ ਵਾਈਸ ਚਾਂਸਲਰ ਨੂੰ ਸਾਡੀ ਜਿਹੜੇ ਸਾਡੇ ਕੁਝ ਗਿਲੇ ਨੇ।
ਦੇਖੋ, ਇਹਦੇ 'ਚ ਦੋ ਤਿੰਨ ਪੁਆਇੰਟ ਆ ਰਹੇ ਭਾਜੀ। ਅੱਜ ਜਿਹੜੀ ਕੋਈ ਗੱਲਬਾਤ ਨਹੀਂ ਬਣਦੀ ਤਾਂ ਤੁਸੀਂ ਕਹਿ ਰਹੇ ਹੋ ਕਿ ਐਗਜ਼ਾਮ ਨਹੀਂ ਹੋਣ ਦੇਵਾਂਗੇ, ਪਹਿਲਾ ਪੁਆਇੰਟ। ਦੂਜਾ ਪੁਆਇੰਟ, ਜਿਹੜੇ ਵੀ ਪ੍ਰਸ਼ਾਸਨਿਕ ਜਿਹੜੇ ਡਿਪਾਰਟਮੈਂਟ ਹੈ ਉੱਥੇ ਵੀ ਕੰਮ ਠੱਪ ਕੀਤਾ ਜਾਊਗਾ।
ਬਿਲਕੁਲ ਬਿਲਕੁਲ। ਦੇਖੋ, ਐਗਜ਼ਾਮ ਹੋਣਾ ਜਾਂ ਯੂਨੀਵਰਸਿਟੀ ਦੇ ਵਿੱਚ ਕੰਮ ਚੱਲਣਾ ਬਿਨਾਂ ਸੈਨੇਟ ਤੋਂ ਉਹ ਇਲੀਗਲ ਹੈ, ਉਹ ਲਾਅ ਐਂਡ ਆਰਡਰ ਦੀ ਉਲੰਘਣਾ ਹੈਗੀ, ਠੀਕ ਹੈ। ਤੁਸੀਂ ਬਹਾਲ ਕਰਤੀ ਇਕਾਨਵੇਂ ਮੈਂਬਰੀ ਸੈਨੇਟ ਧਰਨੇ ਦੇ ਪ੍ਰੈਸ਼ਰ ਦੇ ਵਿੱਚ, ਹੁਣ ਤੁਸੀਂ ਜਾਣਬੁੱਝ ਕੇ ਸ਼ਡਿਊਲ ਲੇਟ ਕਰੀ ਜਾਓ। ਸਿਰਫ ਸਾਈਨ ਦੀ ਗੱਲ ਹੀ ਹੈ ਨਾ, ਵਾਈਸ ਪ੍ਰੈਜ਼ੀਡੈਂਟ ਨੇ ਸਾਈਨ ਹੀ ਕਰਨੇ ਆ, ਹੋਰ ਤਾਂ ਕੁਝ ਕਰਨਾ ਨਹੀਂ।
ਨਹੀਂ, ਇਹ ਗੱਲ ਹੋ ਰਹੀ ਸੀ, ਕਹਿੰਦੇ ਸ਼ਡਿਊਲ ਭੇਜਤਾ ਹੈਗਾ ਤੇ
ਸ਼ਡਿਊਲ ਭੇਜਤਾ ਪਰ ਉਹ ਤੇ ਸਾਈਨ ਵਾਈਸ ਚਾਂਸਲਰ।
ਯਾਨੀ ਕਿ ਨੋਟੀਫਿਕੇਸ਼ਨ ਅਜੇ ਜਾਰੀ ਨਹੀਂ ਹੋਈ, ਕਹਿਣ ਦਾ ਮੀਨਸ ਆਪਾਂ ਕਹਿ ਰਹੇ।
ਹਾਂ, ਮੈਂ ਇਹ ਕਹਿ ਰਿਹਾ ਕਿ ਸ਼ਡਿਊਲ ਭੇਜਤਾ ਪਰ ਉਹ ਤੇ ਸਾਈਨ ਤਾਂ ਵਾਈਸ ਪ੍ਰੈਜ਼ੀਡੈਂਟ ਹੀ ਕਰੂ ਨਾ, ਚਾਂਸਲਰ ਤਾਂ ਉਹ ਹੈ, ਉਹ ਇਲੈਕਸ਼ਨ ਕਰਾ ਸਕਦਾ ਹੈ ਹਨਾ।
ਠੀਕ ਹੈ, ਠੀਕ ਹੈ,
ਇਹ ਤਾਂ ਸ਼ਡਿਊਲ ਭੇਜ ਸਕਦੇ ਆ, ਇਹਨਾਂ ਨੇ ਸ਼ਡਿਊਲ ਭੇਜਤਾ।
ਤੇ ਇਹ ਵੀ ਗੱਲ ਤੁਸੀਂ ਅੱਜ ਰੱਖਣ ਵਾਲੇ ਹੋ।
ਬਿਲਕੁਲ ਬਿਲਕੁਲ, ਕਿਉਂਕਿ ਸਾਡੇ ਵਿੱਚ ਮੀਡੀਏਟਰ ਕੌਣ ਹੈ? ਇਹ ਅਥਾਰਟੀ ਹੈ ਨਾ। ਅਸੀਂ ਤਾਂ ਸੈਂਟਰ ਨਾਲ ਸਿੱਧੀ ਗੱਲ ਕਰਦੇ ਨਹੀਂ, ਇਹ ਕਰਦੇ ਨੇ।
ਠੀਕ ਹੈ,
ਅਸੀਂ ਅੱਜ ਇਹਨਾਂ ਤੋਂ ਪੁੱਛਾਂਗੇ, ਹਾਂਜੀ ਦੱਸੋ ਕਿੰਨਾ ਟਾਈਮ ਲੱਗੂਗਾ, ਅੱਜ ਆਊ, ਕੱਲ ਆਊ, ਕਦੋਂ ਆਊ, ਸਾਨੂੰ ਡੇਟ ਦੇ ਦਿਓ।
ਠੀਕ ਹੈ। ਤੇ ਬਹੁਤ ਚੀਜ਼ਾਂ ਨੇ ਜਿਸ ਨੂੰ ਲੈ ਕੇ ਲਗਾਤਾਰ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ, ਤੇ ਹੁਣ ਇਕੱਠ ਜਿਹੜਾ ਹੈਗਾ ਉਹ ਲਗਾਤਾਰ ਹੁੰਦਾ ਨਜ਼ਰ ਆ ਰਿਹਾ, ਤੇ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕਿਸ ਤਰ੍ਹਾਂ ਸਾਡੀ ਜੇਕਰ ਡਿਮਾਂਡਸ ਨਹੀਂ ਮੰਨੀ ਜਾਂਦੀ ਤਾਂ ਇਸ ਨੂੰ ਆਪਾਂ ਕਰਾਂਗੇ।
ਜੀ
ਮਨੋਜ ਲੁਬਾਨਾ ਮਨੋਜ ਲੁਬਾਨਾ ਵੀ ਸਾਡੇ ਨਾਲ ਜੁੜੇ ਨੇ, ਬੜੇ ਪੁਰਾਣੇ ਪੋਲਿਟਿਕਸ ਦੇ ਇੱਥੇ ਪ੍ਰਧਾਨ ਵੀ ਰਹੇ ਨੇ, ਕਾਂਗਰਸ ਦੇ ਵੀ ਪ੍ਰਧਾਨ ਰਹੇ ਨੇ।
ਹੂੰ
ਮਨੋਜ, ਕਿਉਂਕਿ ਤੁਸੀਂ ਲਗਾਤਾਰ ਪਿਛਲੇ ਟਾਈਮ 'ਚ ਵੀ ਕਾਫੀ ਪ੍ਰੋਟੈਸਟ ਕੀਤੇ, ਤੁਸੀਂ ਪ੍ਰੋਟੈਸਟ, ਧਰਨਾ, ਮੁਜ਼ਾਹਰਾ, ਲੇਕਿਨ ਇਸ ਟਾਈਮ ਦਾ ਜਿਹੜਾ ਪ੍ਰੋਟੈਸਟ ਹੋਇਆ ਔਰ ਹੁਣ ਦੇ ਜਿਹੜੇ ਹਾਲਾਤ ਨੇ, ਤੁਸੀਂ ਅੱਜ ਪਹੁੰਚੇ ਹੋ, ਤੁਸੀਂ ਵੀ ਆਪਣੇ ਸਟੂਡੈਂਟਸ ਦੇ ਨਾਲ ਗੱਲਬਾਤ ਕਰ ਰਹੇ ਹੋ, ਮੀਟਿੰਗ ਦਾ ਹਿੱਸਾ ਹੋ, ਕਿਸ ਤਰ੍ਹਾਂ ਵੇਖਦੇ ਹੋ?
ਸਰ ਦੇਖੋ, ਜੋ ਇਹ ਚੀਜ਼ ਹੋਈ ਹੈ ਨਾ, ਇਹ ਮਤਲਬ ਬਹੁਤ ਹੀ ਗਲਤ ਚੀਜ਼ ਹੋਈ ਹੈ ਕਿ ਇੱਕ ਯੂਨੀਵਰਸਿਟੀ 'ਚ ਡਾਇਰੈਕਟਲੀ ਆਰਐਸਐਸ ਦੀ ਇਨਵੋਲਵਮੈਂਟ ਹੋਣੀ, ਬੀਜੇਪੀ ਦੀ ਇਨਵੋਲਵਮੈਂਟ ਹੋਣੀ, ਜਿਹੜੀ ਚੀਜ਼ ਪਿਛਲੇ ਪੰਜਾਹ ਸੱਠ ਸਾਲਾਂ ਤੋਂ ਚੱਲ ਰਹੀ ਹੈ ਉਹਨੂੰ ਡਿਸਟਰਬ ਕਰਨਾ, ਮਤਲਬ ਇਹ ਬੜੀ ਗਲਤ ਚੀਜ਼ ਹੈ।
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਇੱਥੇ ਸੰਖਿਆ ਦੀ ਕਾਫੀ ਵਿੱਚ ਜਿਹੜਾ ਇਸ ਤਰ੍ਹਾਂ ਦੀ ਹਾਲਾਤ ਬਣੇ, ਇਸ ਤਰ੍ਹਾਂ ਦੇ ਧੱਕਾ ਮੁੱਕੀ, ਗੇਟ ਤੋੜਨਾ,
ਦੇਖੋ ਦੇਖੋ ਜਦ ਆਪਾਂ ਕੋਈ ਪ੍ਰੋਗਰਾਮ ਕਰਦੇ ਆ ਨਾ, ਤੇ ਉੱਥੇ ਦਸ ਪੰਦਰਾਂ ਪਰਸੈਂਟ ਥੋੜੀ ਬਹੁਤੀ ਚੀਜ਼ਾਂ ਉੱਪਰ ਥੱਲੇ ਹੁੰਦੀਆਂ ਨੇ, ਪਰ ਸਭ ਦਾ ਏਜੰਡਾ ਇੱਕ ਹੀ ਸੀ ਕਿ ਸੈਨੇਟ ਬਹਾਲ ਕਰਾਉਣੀ, ਠੀਕ ਹੈ ਨਾ? ਜਿਹੜੀ ਸਾਡੀ ਇਕਾਨਵੇਂ ਨੰਬਰ ਇਕਾਨਵੇਂ ਮੈਂਬਰ ਕਮੇਟੀ ਹੈ ਨਾ ਸੈਨੇਟ ਦੀ, ਉਹਦਾ ਇਲੈਕਸ਼ਨ ਦੀ ਡੇਟ ਆਵੇ ਤੇ ਸਭ ਦਾ ਮੁੱਦਾ ਇੱਕ ਹੈ, ਕਿਉਂਕਿ ਬੇਸਿਕਲੀ ਜੀ ਇਹ ਅੱਜ ਉਰੇ ਆਏ ਆ, ਕੱਲ ਤੱਕ ਸਾਡੇ ਘਰਾਂ ਦੇ ਡਾਕੇ ਮਾਰਨਗੇ। ਇਹ ਸਾਡਾ ਘਰ ਹੈ ਜੀ, ਦੂਜੀ ਮਾਂ ਹੈ ਸਾਡੀ ਪੰਜਾਬ ਯੂਨੀਵਰਸਿਟੀ।
ਤੇ ਤੁਸੀਂ ਅੱਜ ਪਹੁੰਚੇ ਹੋ, ਫਿਰ ਕਿਸ ਤਰ੍ਹਾਂ ਦੀ ਮੀਟਿੰਗ ਮੂਟਿੰਗ ਕਰਦੇ ਨਜ਼ਰ ਆ ਰਹੇ ਹੋ ਆਪਣੀ ਸਟੂਡੈਂਟਸ ਦੇ ਨਾਲ?
ਮੀਟਿੰਗ ਅਸੀਂ ਇਹਨਾਂ ਨਾਲ, ਜਿਹੜੀ ਸਾਡੀ ਕਮੇਟੀ ਹੈ, ਇਹਨਾਂ ਨਾਲ ਅਸੀਂ ਪੂਰੇ ਤਨ ਮਨ ਨਾਲ ਖੜੇ ਹਾਂ। ਜਿੱਥੇ ਇਹਨਾਂ ਨੂੰ ਜ਼ਰੂਰਤ ਹੈ, ਅਸੀਂ ਇਹਨਾਂ ਨਾਲ ਖੜੇ ਹਾਂ। ਜੋ ਚੀਜ਼ ਦੀ ਜ਼ਰੂਰਤ ਹੈ, ਜਿੱਦਣ ਤੋਂ ਧਰਨਾ ਸਟਾਰਟ ਆਇਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਇਹਨਾਂ ਨਾਲ ਨਾਲ ਖੜੇ ਹਾਂ। ਅੱਗੇ ਵੀ ਜਿਹੜੀ ਇਹਨਾਂ ਦਾ ਜੋ ਵੀ ਸੰਦੇਸ਼ ਹੋਊਗਾ, ਅਸੀਂ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਨਾਲ ਖੜੇ ਹਾਂ।
ਤੇ ਬਿਲਕੁਲ ਦੇਖੋ ਗੁਰਜੋਤ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਬਹੁਤ ਅਹਿਮ ਨੇ ਕਿ ਕਿਸ ਤਰ੍ਹਾਂ ਦਾ ਸਰਕਮਸਟੈਂਸ ਉਸ ਦਿਨ ਰਹੇ, ਪ੍ਰੋਟੈਸਟ ਹੋਇਆ, ਕਾਫੀ ਸੰਖਿਆ ਦੇ ਵਿੱਚ ਇੱਥੇ ਜਿਹੜੇ ਬਾਹਰ ਤੋਂ ਜਿਹੜੇ ਲੋਕ ਆਏ ਨੇ।
ਜੀ
ਦੇਖੋ ਹੁਣ ਅੱਜ ਦਾ ਸਿਨੈਰੀਓ ਕੀ ਹੈ, ਅੱਜ ਦੀ ਇਹਨਾਂ ਦੀ ਮੰਗ ਕੀ ਹੈ, ਅੱਜ ਦੀ ਇਹਨਾਂ ਦੀ ਮੀਟਿੰਗ ਦਾ ਕੀ ਪੂਰਾ ਇੱਕ ਤਿਆਰ ਕੀਤਾ ਗਿਆ, ਜਿਹਦੇ ਵਿੱਚ ਕਈ ਚੀਜ਼ਾਂ ਇਹਨਾਂ ਨੇ ਵੀਸੀ ਦੇ ਸਾਹਮਣੇ ਰੱਖਣੀ ਹੈ।
ਠੀਕ ਹੈ
ਔਰ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਜੇਕਰ ਇਹਨਾਂ ਦੀ ਡਿਮਾਂਡਸ ਨਹੀਂ ਮੰਨੀ ਜਾਂਦੀ ਤਾਂ ਆਉਣ ਵਾਲੇ ਸਮੇਂ 'ਚ ਜਿਹੜੇ ਐਗਜ਼ਾਮ ਹੋਣ ਵਾਲੇ ਨੇ, ਉਹਨੇ ਤੋਂ ਉੱਨੀ ਤਰੀਕ ਤੋਂ ਉੱਨੀ ਤਰੀਕ ਤੋਂ ਐਗਜ਼ਾਮ ਹੈ, ਜੇਕਰ ਨਹੀਂ ਮੰਨੇ ਜਾਂਦੇ ਤਾਂ ਇਹਨਾਂ ਨੇ ਉਹ ਵੀ ਨਹੀਂ ਹੋਣ ਦੇਣੇ, ਜਿਹੜੇ ਐਡਮਿਨਿਸਟ੍ਰੇਟਿਵ ਵਰਕ ਨੇ ਉਹ ਵੀ ਅਸੀਂ ਨਹੀਂ ਹੋਣ ਦੇਵਾਂਗੇ।
ਜੀ
ਯਾਨੀ ਕਹਿ ਸਕਦੇ ਹਾਂ ਕਿ ਹੁਣ ਮੀਟਿੰਗ ਤੇ ਬਹੁਤ ਕੁਝ ਡਿਪੈਂਡ ਹੈ ਕਿ ਮੀਟਿੰਗ ਤੇ ਹੁਣ ਕਿਸ ਤਰ੍ਹਾਂ ਦੀ ਚੀਜ਼ਾਂ ਹੁੰਦੀ ਹੈ, ਕਿਸ ਤਰ੍ਹਾਂ ਦਾ ਆਪਸੀ ਸਹਿਮਤੀ ਹੁੰਦੀ ਹੈ, ਨਹੀਂ ਹੁੰਦੀ ਹੈ, ਇਹ ਦੇਖਣਾ ਹੋਵੇਗਾ ਜੀ।
ਠੀਕ ਹੈ ਹੂੰ ਹੂੰ ਜੀ ਸ਼ੁਕਰੀਆ ਮਨੋਜ, ਤਮਾਮ ਗੱਲਬਾਤ ਲਈ ਧੰਨਵਾਦ ਹੈ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਜਿਸ ਤਰੀਕੇ ਇਹ ਅਜੇ ਵੀ ਪ੍ਰਦਰਸ਼ਨ ਲਗਾਤਾਰ ਚੱਲ ਰਿਹਾ ਔਰ ਇਹ ਵੀ ਕਿਹਾ ਗਿਆ ਹੈ ਕਿ ਅਸੀਂ ਪੇਪਰ ਤੱਕ ਨਹੀਂ ਹੋਣ ਦੇਵਾਂਗੇ। ਮੰਗ ਜਿਹੜੀ ਹੈ ਚਾਰ ਪੰਜ ਮੰਗਾਂ ਦਾ ਜ਼ਿਕਰ ਕੀਤਾ ਗਿਆ ਜੋ ਅੱਜ ਮੀਟਿੰਗ 'ਚ ਰੱਖੀਆਂ ਜਾਣਗੀਆਂ। ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ। ਵਿਦੇਸ਼ੀ ਨੰਬਰ ਤੋਂ ਦੱਸ ਦਈਏ ਕਿ ਜਾਨੋਂ ਮਾਰਨ ਦੀ ਧਮਕੀ ਦੀ ਕਾਲ ਆਈ ਹੈ ਤਾਂ ਵਿਧਾਇਕ ਰਮਨ ਅਰੋੜਾ ਨੇ ਪੁਲਿਸ ਕਮਿਸ਼ਨਰ ਨੂੰ ਲਿਖਤੀ ਸ਼ਿਕਾਇਤ ਦਿੱਤੀ ਹੈ। ਵਿਧਾਇਕ ਮੁਤਾਬਿਕ ਗੈਂਗਸਟਰਾਂ ਨੇ ਦੱਸਿਆ ਕਿ ਪੰਜ ਕਰੋੜ ਦੀ ਰੰਗਦਾਰੀ ਮੰਗੀ ਹੈ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਜ਼ਿਆਦਾ ਅਹਿਮ ਹੋ ਜਾਂਦਾ ਹੈ ਔਰ ਖਾਸ ਤੌਰ ਤੇ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਜਦੋਂ ਵਿਧਾਇਕ ਨੂੰ ਹੀ ਇਸ ਕਿਸਮ ਦੀ ਧਮਕੀ ਆ ਜਾਵੇ ਤਾਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਰਮਨ ਅਰੋੜਾ, ਜਿਨ੍ਹਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ, ਵਿਦੇਸ਼ੀ ਨੰਬਰ ਤੋਂ ਉਹਨਾਂ ਨੂੰ ਕਾਲ ਆਈ ਹੈ। ਵਿਧਾਇਕ ਰਮਨ ਅਰੋੜਾ ਨੇ ਦੱਸਿਆ ਕਿ ਪੁਲਿਸ ਕਮਿਸ਼ਨਰ ਨੂੰ ਇਸ ਦੇ ਬਾਬਤ ਲਿਖਤੀ ਤੌਰ ਤੇ ਸ਼ਿਕਾਇਤ ਵੀ ਦਿੱਤੀ ਹੈ ਔਰ ਉਹਨਾਂ ਦੇ ਮੁਤਾਬਿਕ ਗੈਂਗਸਟਰਾਂ ਨੇ ਪੰਜ ਕਰੋੜ ਰੁਪਏ ਦੀ ਰੰਗਦਾਰੀ ਮੰਗੀ ਹੈ। ਤਾਂ ਬਹੁਤ ਸਾਰੇ ਮਾਮਲੇ ਹੁਣ ਤੱਕ ਸਾਹਮਣੇ ਆਉਂਦੇ ਨੇ ਜਦੋਂ ਕਾਰੋਬਾਰੀਆਂ ਨੂੰ, ਜਦੋਂ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਇਸ ਕਿਸਮ ਦੀਆਂ ਕਾਲਸ ਆਉਂਦੀਆਂ ਨੇ ਔਰ ਖਾਸ ਤੌਰ ਤੇ ਜਿਹੜੇ ਨਾਮੀ ਲੋਕ ਹੁੰਦੇ ਨੇ ਉਹਨਾਂ ਨੂੰ ਅਜਿਹੀਆਂ ਕਾਲਸ ਆਉਂਦੀਆਂ ਨੇ। ਪਰ ਹੁਣ ਵਿਧਾਇਕ ਆਮ ਆਦਮੀ ਪਾਰਟੀ ਦੇ ਮੌਜੂਦਾ ਸੱਤਾਧਾਰੀ ਪਾਰਟੀ ਦੇ ਵਿਧਾਇਕ ਨੂੰ ਧਮਕੀ ਮਿਲੀ ਹੈ।
ਤਾਂ ਸਹਿਜ ਜੁਨੇਜਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਸਹਿਜ, ਕੀ ਕੁਝ ਹੋਰ ਵਧੇਰੇ ਜਾਣਕਾਰੀ ਹੈ? ਪੁਲਿਸ ਨੇ ਇਸ ਤੇ ਕੀ ਕੁਝ ਹੁਣ ਤੱਕ ਕਾਰਵਾਈ ਕੀਤੀ ਹੈ?
ਬਿਲਕੁਲ ਗੁਰਜੋਤ, ਗੱਲ ਕਰੀਏ ਵਿਧਾਇਕ ਨੇ ਇੱਕ ਸ਼ਿਕਾਇਤ ਦਿੱਤੀ ਹੈ ਪੁਲਿਸ ਨੂੰ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇੱਕ ਉਸੀ ਨੰਬਰ ਤੋਂ ਜਾਨੋਂ ਮਾਰਨ ਦੀ ਧਮਕੀ ਮਿਲੀ ਹੈ ਔਰ ਨਾਲ ਦੇ ਨਾਲ ਪੰਜ ਕਰੋੜ ਰੁਪਏ ਦੀ ਫਿਰੌਤੀ ਜਿਹੜੀ ਹੈ ਮੰਗ। ਤਾਂ ਹੁਣ ਇਸ ਨੂੰ ਲੈ ਕੇ ਜਿਹੜੀ ਹੈ ਪੁਲਿਸ ਕਮਿਸ਼ਨਰ ਨੇ ਪੁਸ਼ਟੀ ਕੀਤੀ ਹੈ ਕਿ ਸ਼ਿਕਾਇਤ ਜ਼ਰੂਰ ਉਹਨਾਂ ਨੂੰ ਮਿਲੀ ਹੈ, ਪਰ ਇਸ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਭਾਈ ਕਿਹੜੇ ਨੰਬਰਾਂ ਤੋਂ ਕਾਲਸ ਆਏ ਨੇ ਔਰ ਕਿੰਨਾਂ ਨੇ ਕਾਲਸ ਕੀਤੀ ਔਰ ਫਿਰੌਤੀ ਕਿਉਂ ਮੰਗੀ ਗਈ ਹੈ, ਇਹ ਹੁਣ ਸਾਰਾ ਜਾਂਚ ਦਾ ਜਿਹੜਾ ਵਿਸ਼ਾ ਰਹੇਗਾ।
ਹੂੰ
ਜੀ ਗੁਰਜੋਤ।
ਠੀਕ ਹੈ, ਸ਼ੁਕਰੀਆ ਸਹਿਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਹੁਣ ਜਾਂਚ ਦਾ ਵਿਸ਼ਾ ਤਾਂ ਹੈ ਹੀ ਹੈ, ਪਰ ਸਵਾਲ ਬਹੁਤ ਵੱਡੇ ਨੇ, ਦੇਖਣਾ ਹੋਵੇਗਾ ਕਿ ਕੁਝ ਕਾਰਵਾਈ ਇਸ ਤੇ ਹੁੰਦੀ ਹੈ।